ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਤਸਵੀਰ ਨਜ਼ਰ ਆਈ ਸੀ jalandhar ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚੋਂ, ਜਿੱਥੇ ਕਿ Latifpura ਸੀਗਾ, ਉਹਨੂੰ ਢਹਿ ਢੇਰੀ ਕੀਤਾ ਗਿਆ, ਇੰਪਰੂਵਮੈਂਟ ਟਰਸਟ ਕੇਸ ਜਿੱਤ ਗਿਆ ਸੀਗਾ ਔਰ ਉਹੋ ਜਿਹੀ ਤਸਵੀਰ ਫੇਰ ਦੇਖਣ ਨੂੰ ਮਿਲ ਸਕਦੀ ਆ। ਪਰ ਤਸਵੀਰਾਂ ਕੁਝ ਬਦਲਦੀਆਂ ਹੋਈਆਂ ਵੀ ਨਜ਼ਰ ਆ ਸਕਦੀਆਂ ਨੇ, ਜਿਸ ਤਰ੍ਹਾਂ ਦੇ ਨਾਲ ਇੱਥੇ ਦੇ ਲੋਕ, ਜਿਹੜਾ ਅੰਬੇਡਕਰ ਨਗਰ ਜਿੱਥੇ ਅਸੀਂ ਮੈਂ ਮੈਂ ਇਸ ਵੇਲੇ ਮੌਜੂਦ ਹੈਗਾ, ਜੇ ਇੱਥੇ ਦੇ ਲੋਕ ਸੰਘਰਸ਼ ਕਰਨਗੇ ਸਰਕਾਰ ਦਾ ਜਾਂ ਕਹਿ ਲਈਏ ਪਾਵਰਕਾਮ ਦਾ, ਜਿਹੜੇ ਕੇਸ ਜਿੱਤੇ ਨੇ ਉਹਦਾ ਡਟ ਕੇ ਮੁਕਾਬਲਾ ਕਰਨਗੇ। ਤਾਂ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਇਹ ਤਸਵੀਰ ਹੈ ਜਿਹੜੇ ਇੱਥੇ ਦੇ ਲੋਕ ਹੈਗੇ ਨੇ, ਉਹਨਾਂ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੋਨ ਲਿਆ, ਕਰਜ਼ਾ ਲਿਆ, ਕਰਜ਼ਾ ਲੈ ਕੇ ਆਪਣੇ ਮਕਾਨ ਪੱਕੇ ਕੀਤੇ। ਇਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਕਰੀਬਨ ਕਰੀਬਨ ਜੇ ਮੈਂ ਗੱਲ ਕਰਾਂ ਤਾਂ ਛਿਆਸੀ ਦੇ ਦੌਰਾਨ ਲੋਕ ਜਿਹੜੇ ਚੁਰਾਸੀ, ਪਚਾਸੀ, ਛਿਆਸੀ ਦੇ ਦੌਰਾਨ ਇਹ ਲੋਕ ਇੱਥੇ ਆਏ ਸੀਗੇ। ਇਹਨਾਂ ਦੇ ਬਜ਼ੁਰਗ ਜਿਹੜੇ ਇੱਥੇ ਆਏ ਸੀਗੇ, ਉਹਨਾਂ ਨੇ ਇੱਥੇ ਆ ਕੇ ਝੁੱਗੀਆਂ ਬਣਾਈਆਂ, ਮਿਹਨਤਾਂ ਕੀਤੀਆਂ। ਮਿਹਨਤਾਂ ਕਰਨ ਤੋਂ ਬਾਅਦ ਫਿਰ ਇਹ ਪੱਕੇ ਮਕਾਨ ਜਿਹੜੇ ਸੀਗੇ ਉਹ ਬਣਾਏ। ਜਦੋਂ ਇਹ ਲੋਕ ਇੱਥੇ ਆਏ ਸਨ, ਉਦੋਂ ਕੋਈ ਪੱਚੀ, ਤੀਹ, ਚਾਲੀ ਦੇ ਕਰੀਬ ਟੱਬਰ ਜਿਹੜੇ ਸੀਗੇ ਇੱਥੇ ਪਹੁੰਚੇ। ਉਹਨਾਂ ਨੇ ਚਾਲੀਆਂ ਨੇ ਇੱਥੇ ਆਪਣੇ ਛੋਟੇ ਛੋਟੇ ਰਹਿਣ ਬਸੇਰੇ ਬਣਾਏ। ਉਸ ਤੋਂ ਬਾਅਦ ਕਾਫਲਾ ਹੌਲੀ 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 ਵੱਧਦਾ ਗਿਆ। ਤੇ ਕੀ ਇਹ ਪੂਰੀ ਕਹਾਣੀ ਕੀ ਹੈ ਪੂਰੀ, ਕਿਉਂਕਿ ਪਾਵਰਕਾਮ ਦੱਸ ਰਹੀ ਹੈ ਕਿ ਇਹ ਜ਼ਮੀਨ ਉਹਨਾਂ ਦੀ ਹੈ, ਉਹਨਾਂ ਵੱਲੋਂ ਨੋਟਿਸ ਜਾਰੀ ਕਰ ਦਿੱਤੇ ਗਏ। ਉਹ ਹੁਣ ਕਹਿ ਰਹੀ ਹੈ ਪਾਵਰਕਾਮ ਕਿ ਇਹ ਜ਼ਮੀਨ ਦੇ ਉੱਤੇ ਬਲਡੋਜ਼ਰ ਚੱਲੇਗਾ, ਇਹ ਜ਼ਮੀਨ ਉਹਨਾਂ ਦੀ ਹੈ, ਪੈਂਹਠ ਏਕੜ ਦੇ ਕਰੀਬ ਜ਼ਮੀਨ ਹੈ, ਇਹ ਜ਼ਮੀਨ ਉਹ ਹੁਣ ਆਪਣੇ ਕਬਜ਼ੇ ਵਿੱਚ ਲਏਗੀ। ਕੋਰਟ ਚੋਂ ਕੇਸ ਜਿੱਤ ਗਏ ਨੇ। ਵਿਅਥਾ ਕੀ ਹੈ ਇੱਥੇ ਦੇ ਲੋਕਾਂ ਕੋਲੋਂ ਹੀ ਜਾਣਦੇ ਆ ਕਿ ਆਖਰਕਾਰ ਕੀ ਕਾਰਨ ਕੀ ਹੈ ਜੀ ਤੁਹਾਨੂੰ ਨੋਟਿਸ ਜਾਰੀ ਹੋਏ ਨੇ, ਮਕਾਨ ਖਾਲੀ ਕਰਨ ਨੂੰ ਕਿਹਾ ਗਿਆ ਹੈ, ਕਬਜ਼ੇ ਲੈਣ ਦੀ ਗੱਲ ਹੋ ਰਹੀ ਹੈ।
ਨੋਟਿਸ ਸਾਨੂੰ ਕੁਝ ਪਹਿਲੇ ਦੱਸਿਆ ਨਹੀਂ ਗਿਆ। ਪੱਚੀ ਤਰੀਕ ਨੂੰ ਆਇਆ, ਉਹ ਵੀ ਕੋਈ ਆਇਆ ਵਿਚਾਰਾ ਵਿੱਚੋਂ ਮਹਿਕਮੇ ਦਾ, ਕਹਿੰਦਾ ਜੀ ਮੇਰਾ ਨਾਂ ਨਾ ਦੱਸਿਓ, ਵੀ ਜਿਹੜੀ ਬਿਜਲੀ ਬੋਰਡ ਵਾਲਿਆਂ ਨੇ ਪੂਰੀ ਤਿਆਰੀ ਕਰ ਲਈ ਆ, ਕੀਤੀ ਵੀ ਸਾਜ਼ਿਸ਼ ਹੈ ਤਾਂ ਵਿੱਚ ਸ਼ਨੀਵਾਰ ਐਤਵਾਰ ਦੀ ਛੁੱਟੀ ਆ, ਵੀ ਇਹ ਕੋਈ ਸਟੇ ਨਾ ਲੈਣ ਸਕਣ, ਇਹ ਕਿਤੇ ਕਿਤੇ ਕੋਰਟ ਕਚਹਿਰੀ 'ਚ ਨਾ ਜਾ ਸਕਣ। ਆਪਾਂ ਅਨਪੜ੍ਹ ਲੋਕ ਆ, ਸਾਨੂੰ ਇੰਨਾ ਪਤਾ ਵੀ ਨਹੀਂ ਹੈਗਾ ਇਸ ਬਾਰੇ। ਉਹਨਾਂ ਨੇ ਪੂਰੇ ਤਰੀਕੇ ਨਾਲ ਸਾਰਾ ਕੰਮ ਕੀਤਾ, ਵਿੱਚ ਸ਼ਨੀ ਐਤਵਾਰ ਆ ਗਿਆ, ਅੱਜ ਸੋਮਵਾਰ ਆ। ਸੋਮਵਾਰ ਦੀ ਇਹਨਾਂ ਦੀ ਤਰੀਕ ਤਰੀਕ ਆ ਵੀ ਸੋਮਵਾਰ ਨੂੰ ਮਹੱਲਾ ਢਾਇਆ ਜਾਊਗਾ। ਦੱਸੋ, ਜਦੋਂ ਸਾਡੀ ਝੁੱਗੀਆਂ ਸੀ, ਜਦੋਂ ਵੰਡ ਵੇਲੇ ਆਏ, ਹਿੰਦੁਸਤਾਨ ਪਾਕਿਸਤਾਨ ਬਣਿਆ, ਜੇ ਢਾਣਾ ਸੀ ਤੁਸੀਂ ਉਸ ਉਦੋਂ ਹੀ ਢਾਂਦੇ। ਹੁਣ ਗਰੀਬ ਬੰਦਿਆਂ ਨੇ ਇੰਨੀ ਮਿਹਨਤ ਕਰਕੇ ਬਣਾਏ ਆ, ਪ੍ਰਧਾਨ ਮੰਤਰੀ ਨੇ ਵੀ ਸਾਡੀ ਮਦਦ ਕੀਤੀ, ਪ੍ਰਧਾਨ ਮੰਤਰੀ ਨੇ ਵੀ ਬਣਾਇਆ,
ਮੈਂ ਉਹੀ ਦੇਖ ਰਿਹਾ, ਮੈਂ ਉਹੀ ਜ਼ਿਕਰ ਕਰ ਰਿਹਾ ਸੀ, ਮੈਂ ਉਹੀ ਦੇਖ ਰਿਹਾ। ਤਕਰੀਬਨ ਜੇ ਮੈਂ ਇਸ ਗਲੀ ਦੀ ਗੱਲ ਕਰਾਂ, ਤਕਰੀਬਨ ਗਲੀ ਦੇ ਵਿੱਚ ਜਿੰਨੇ ਵੀ ਘਰ ਆ ਸਾਰੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣੇ ਨੇ, ਯਾਨੀ ਕਿ ਪ੍ਰਧਾਨ ਮੰਤਰੀ ਨੇ ਤੁਹਾਨੂੰ ਪੈਸਾ ਦਿੱਤਾ, ਤੁਸੀਂ ਮਕਾਨ ਬਣਾਏ।
ਪੈਸਾ ਦਿੱਤਾ, ਪੈਸਾ ਦਿੱਤਾ ਪ੍ਰਧਾਨ ਮੰਤਰੀ ਨੇ ਪੈਸੇ ਤਾਂ। ਇੱਥੇ ਇੱਕ ਦੋ ਘਰ ਨਹੀਂ ਹੈਗੇ, ਇੱਥੋਂ ਸੌ ਡੇਢ ਸੌ ਘਰ ਪ੍ਰਧਾਨ ਮੰਤਰੀ ਨੇ ਬਣਾਇਆ।
ਜੇ ਪੂਰੇ ਇਲਾਕੇ ਦੀ ਗੱਲ ਕਰਾਂ ਕਿੰਨੇ ਘਰ ਹੈ?
ਪੂਰੇ ਇਲਾਕੇ ਦੇ ਹੈਗੇ ਚੌਦਾਂ ਪੰਦਰਾਂ ਸੌ ਰੁਪਏ, ਚੌਦਾਂ ਪੰਦਰਾਂ ਸੌ ਘਰ ਹੈਗਾ ਪੂਰਾ।
ਹੂੰ
ਆਪਾਂ ਪੂਰੇ ਮਹੱਲੇ ਦੀ ਗੱਲ ਕਰੀ ਨਾ, ਚੌਦਾਂ ਪੰਦਰਾਂ ਸੌ ਘਰ ਹੈਗਾ। ਜਦੋਂ ਸ਼ੁਰੂ ਤੇ ਆਏ ਸੀ ਉਦੋਂ ਥੋੜੇ ਘਰ ਸੀ, ਜੇ ਜਿਹੜੇ ਘਰ ਸੀ ਉਹ ਤਾਂ ਹੁਣ ਹੈ ਕਿ ਨਹੀਂ, ਵੀ ਸਿਆਣਿਆਂ ਦੀ ਇਹਦੀ ਡੈਥ ਹੋ ਗਈ, ਅੱਗੇ ਤੋਂ ਅੱਗੇ ਪੀੜ੍ਹੀ ਵੀ ਵੱਧ ਗਈ, ਦੁਨੀਆ ਵੀ ਵੱਧ ਗਈ।
ਬੱਚੇ ਅੱਗੇ ਹੋ ਗਏ ਜਵਾਨ।
ਹਾਂਜੀ, ਜਿਹੜਾ ਕੇਸ ਸੀ ਉਹ ਥੋੜੇ ਘਰਾਂ ਦੇ ਨਾਂ ਸੀ, ਹੁਣ ਤੇ ਕਮ ਕਮ ਤੋਂ ਕਮ ਬਾਰਾਂ ਤੇਰਾਂ ਸੌ ਘਰ ਹੈਗਾ, ਬਾਰਾਂ ਤੇਰਾਂ ਸੌ ਤੋਂ ਵੀ ਜ਼ਿਆਦਾ ਹੀ ਘਰ ਆ।
ਚਲੋ, ਇੱਕ ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਥੋੜੀ ਜਿਹੀ ਜਾਣਕਾਰੀ ਮੈਂ ਹੋਰ ਇੱਥੇ ਦੱਸਣੀ ਚਾਹੁੰਦਾ ਕਿ ਜਦੋਂ ਇਕਹੱਤਰ ਦੀ ਜੰਗ ਲੜਦੀ ਹੈ ਪਾਕਿਸਤਾਨ ਭਾਰਤ ਦੀ, ਜਦੋਂ ਜੰਗ ਲੱਗਦੀ ਹੈ, ਉਦੋਂ ਇੰਡੀਅਨ ਆਰਮੀ ਵੱਲੋਂ ਐਸੇ ਜਗ੍ਹਾ ਤੇ ਜਿੱਥੇ ਮੈਂ ਇਸ ਵੇਲੇ ਮੌਜੂਦ ਹਾਂ, ਐਸੇ ਜਗ੍ਹਾ ਤੇ ਆਪਣੇ ਆਰਜੀ ਤੌਰ ਤੇ ਘਰ ਬਣਾਏ ਸੀਗੇ, ਇੱਥੇ ਵਾਸ਼ਰੂਮ ਵਗੈਰਾ ਬਣਾਏ ਸੀ ਔਰ ਇੱਥੋਂ ਹੀ ਪਾਕਿਸਤਾਨ ਵੱਲ ਨੂੰ ਮੂਵ ਕੀਤਾ ਜਾਂਦਾ ਸੀ, ਆਪਣੇ ਜੰਗ ਦੀ ਤਿਆਰੀ ਕੀਤੀ ਜਾਂਦੀ ਸੀ। ਇਹ ਜਗ੍ਹਾ ਤੇ ਰੈਣ ਬਸੇਰੇ ਬਣਾਏ ਹੋਏ ਸੀਗੇ। ਤੇ ਉਸ ਤੋਂ ਬਾਅਦ ਜਦੋਂ ਇਹ ਲੋਕ ਇੱਥੇ ਆਏ, ਇਹਨਾਂ ਨੇ ਆਪਣੇ ਛੋਟੇ ਛੋਟੀਆਂ ਝੁੱਗੀਆਂ ਬਣਾਈਆਂ, ਝੁੱਗੀਆਂ ਤੋਂ ਬਾਅਦ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਛੋਟੇ ਛੋਟੇ ਘਰ ਬਣਾਉਣੇ 'ਚ ਇੱਕ ਇੱਕ ਕਮਰੇ ਦੇ ਘਰ ਬਣਾਏ। ਔਰ ਫਿਰ ਜਿੱਦਾਂ ਕਿ ਇਹ ਬੋਰਡ ਲੱਗਾ, ਬੋਰਡ ਤੋਂ ਲੱਗੇ ਤੋਂ ਬਾਅਦ ਇਹਨਾਂ ਨੇ ਪ੍ਰਧਾਨ ਮੰਤਰੀ ਕੋਲ ਪੈਸਾ ਲਿਆ, ਪੈਸਾ ਲੈਣ ਤੋਂ ਬਾਅਦ ਫਿਰ ਇਹਨਾਂ ਨੇ ਥੋੜ੍ਹਾ ਜਿਹਾ ਆਪਣੇ ਘਰ ਵਧੀਆ ਤਰੀਕੇ ਨਾਲ ਬਣਾਉਣੇ ਸ਼ੁਰੂ ਕਰਤੇ। ਮੈਂ ਕੁਝ ਹੋਰ ਲੋਕਾਂ ਨਾਲ, ਤੁਸੀਂ ਕਿਵੇਂ ਦੇਖਦੇ ਹੋ? ਪੈਸਾ ਖਰਚਿਆ, ਜ਼ਿੰਦਗੀ ਲੰਘ ਗਈ, ਹੁਣ ਅਖੀਰਲੇ ਦੌਰ ਤੇ ਉੱਤੇ ਚੱਲ ਰਹੇ ਹੋ, ਐਦਾਂ ਦੇ ਮੌਕੇ ਤੇ ਤੁਹਾਨੂੰ ਇਦਾਂ ਦਾ ਇਦਾਂ ਦਾ ਸੁਣਨ ਨੂੰ ਮਿਲੇ ਕਿ ਤੁਹਾਡਾ ਜਿਹੜਾ ਮਿਹਨਤ ਨਾਲ ਇੱਕ ਇੱਕ ਰੁਪਈਆ ਜੋੜ ਕੇ ਘਰ ਬਣਾਇਆ ਸੀ, ਉਹ ਹੁਣ ਢਾਹ ਦਿੱਤਾ ਜਾਣਾ?
ਸਾਰੀ ਦੇ ਚਾਲੀ ਪੰਤਾਲੀ ਸਾਲ ਤੋਂ ਉਮਰ ਸਾਡੀ ਹੋ ਗਈ। ਅਸੀਂ ਕਹਿੰਦੇ ਸਾਡਾ ਜ਼ਮੀਨ, ਸਾਡਾ ਘਰ-ਬਾਰ ਸਾਡੇ, ਅਸੀਂ ਕਿਤੇ ਨਹੀਂ ਜਾਣਾ ਚਾਹੁੰਦੇ। ਅਸੀਂ ਕਹਿੰਦੇ ਸਾਡੇ ਪੁਰਾਣੇ ਜਿਹੜੇ ਸਿਆਣੇ ਸੀ ਉਹ ਵਿਚਾਰੇ ਪੂਰੇ ਹੋ ਗਏ, ਸਾਡੀ ਉਮਰ ਹੋ ਗਈ ਚਾਲੀ ਪੰਤਾਲੀ ਸਾਲ, ਇੱਥੇ ਹੀ ਜਵਾਨ ਹੋਏ, ਇੱਥੇ ਹੀ ਵਿਆਹੇ, ਇੱਥੇ ਹੀ ਬੱਚੇ ਵੀ ਸਾਡੇ ਜਵਾਨ ਹੋ ਗਏ। ਹੁਣ ਅਸੀਂ ਕਹਿੰਦੇ ਵੀ ਇੰਨੀ ਉਮਰ ਹੋ ਗਈ, ਪਤਾ ਨਹੀਂ ਇਹ ਤਾਂ ਸੱਠ ਸੱਤਰ ਸਾਲ ਹੋ ਗਏ ਬੈਠਿਆਂ ਨੂੰ ਤੇ, ਪਰ ਅਸੀਂ ਨਹੀਂ, ਅਸੀਂ ਕਹਿੰਦੇ ਅਸੀਂ ਆਪਣਾ ਘਰ ਨਹੀਂ ਛੱਡਣਾ। ਅਸੀਂ ਜਨਾਬ ਸਾਡੀ ਸਹੀ ਬੇਨਤੀ ਹੈ ਸਾਡੀ।
ਅੱਛਾ, ਪੋਲੀਟੀਕਲ ਲੋਕ ਆਉਂਦੇ ਨੇ ਤੁਹਾਡੇ ਕੋਲ, ਵੋਟਾਂ ਵੀ ਮੰਗਦੇ ਨੇ, ਕਿਉਂਕਿ ਸਰਕਾਰੀ ਨੰਬਰ ਪਲੇਟਾਂ ਵੀ ਘਰ ਘਰਾਂ ਦੇ ਬਾਹਰ ਲੱਗੀਆਂ ਹੋਈਆਂ ਨੇ, ਪ੍ਰਧਾਨ ਮੰਤਰੀ ਦੀਆਂ ਲੱਗੀਆਂ ਲੱਗੀਆਂ ਜਿਹੜੀਆਂ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ,
ਅਸੀਂ
ਨਗਰ ਨਿਗਮ ਦੀ ਲੱਗੀਆਂ।
ਬਿਜਲੀ ਦੇ ਬਿਜਲੀ ਦੇ ਮੀਟਰ ਵੀ ਘਰਾਂ 'ਚ ਲੱਗੇ ਨੇ, ਸੀਵਰੇਜ ਤਿੱਕਰ ਪਏ ਹੋਏ ਨੇ।
ਅੱਗੇ ਹਾਂ
ਔਰ ਮੈਨੂੰ ਇਹ ਵੀ ਯਾਦ ਹੈ, ਇੱਕ ਵਾਰ ਮੈਂ ਇੱਥੇ ਪਹਿਲਾਂ ਵੀ ਆਇਆ ਸੀਗਾ ਜਦੋਂ ਤੁਹਾਡੇ ਘਰਾਂ ਦੇ ਵਿੱਚ ਇੱਕ ਇੱਕ ਡੇਢ ਡੇਢ ਲੱਖ ਦੇ ਬਿਜਲੀ ਦੇ ਬਿੱਲ ਆਏ ਸੀਗੇ, ਮੈਨੂੰ ਉਹ ਵੀ ਚੀਜ਼ ਯਾਦ ਹੈ,
ਹਾਂਜੀ, ਆਏ ਆਏ ਆਏ
ਹਾਂ
ਉਹ ਵੀ ਚੀਜ਼ ਯਾਦ ਹੈ।
ਹੁਣ ਵੀ ਆਏ ਆ।
ਹੁਣ ਵੀ ਹੈ।
ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਜਦੋਂ ਬਿਜਲੀ ਦੇ ਬਿੱਲ ਆਏ ਸੀ ਲੱਖ ਲੱਖ, ਦੋ ਹਜ਼ਾਰ ਉੱਨੀ ਵੀਹ ਦੀ ਗੱਲ ਹੈ।
ਹਾਂਜੀ, ਆਏ ਸੀ ਵੀ ਆਏ।
ਹਾਂਜੀ।
ਉਹ ਕਿਸੇ ਦਾ ਡੇਢ ਲੱਖ ਬਿੱਲ ਸੀ, ਕਿਸੇ ਦਾ ਲੱਖ ਬਿੱਲ ਸੀ, ਖੁਦ ਮੇਰਾ ਵੀ ਚਾਲੀ ਹਜ਼ਾਰ ਬਿੱਲ ਸੀ। ਕਿਉਂ ਬਿਜਲੀ ਬੋਰਡ ਵਾਲੇ ਵੀ ਸਾਨੂੰ ਜਾਣ ਕੇ ਦੁਖੀ ਕਰਦੇ। ਸਾਡੇ ਬਿੱਲ ਦੇਖੋ ਨਾ, ਹੁਣ ਵੀ ਬਿੱਲ ਦੇਖੋ, ਕਿਸੇ ਦਾ ਵੀਹ ਹਜ਼ਾਰ ਆ, ਕਿਸੇ ਦਾ ਤੀਹ ਹਜ਼ਾਰ ਆ।
ਹੁਣ ਚੱਲ ਤੀਹ ਹਜ਼ਾਰ ਦਾ ਸਾਡਾ ਹੀ ਆਇਆ ਪਿਆ ਹੈਗਾ।
ਪਰ ਪਰ ਸਰਕਾਰ ਨੇ ਤਾਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਆ
ਪਰ ਨਹੀਂ, ਇਹ ਨਹੀਂ ਕਰਦੇ, ਇਹ ਕਹਿੰਦੇ ਬਿੱਲ ਦੇਣੇ ਪੈਣੇ, ਨਹੀਂ ਤੇ ਤੁਹਾਡਾ ਮੀਟਰ ਪੱਟ ਲੈ ਜਾਂਗੇ।
ਬਿਜਲੀ ਬਿਜਲੀ ਮਹਿਕਮੇ ਵਾਲੇ ਕਹਿੰਦੇ
ਮੇਰਾ ਬਿੱਲ ਵੀਹ ਹਜ਼ਾਰ ਆਇਆ, ਮੈਂ ਤਾਂ ਖੁਦ ਮੇਰਾ ਬਿੱਲ ਵੀਹ ਹਜ਼ਾਰ ਆਇਆ।
ਸਾਡਾ ਤੀਹ ਹਜ਼ਾਰ ਆਇਆ ਹੈਗਾ।
ਅੱਜ ਪਿਛਲੇ ਮਹੀਨੇ ਦਾ।
ਹਾਂਜੀ ਹਾਂਜੀ, ਬਿ- ਬਿੱਲ ਆਇਆ ਪਿਆ,
ਤੁਸੀਂ ਲੈ ਲੈ ਕੇ ਆਓ, ਅਸੀਂ ਉਹ ਵੀ ਚੈੱਕ,
ਬਿੱਲ ਆ ਰਹੇ ਬਗੈਰ
ਕਿਉਂਕਿ ਸਾਨੂੰ ਬੜਾ ਦੁਖੀ ਕੀਤਾ ਪਿਆ ਬਿਜਲੀ ਬੋਰਡ ਵਾਲਿਆਂ
ਸਾਡਾ ਤੀਹ ਹਜ਼ਾਰ ਆਇਆ ਭਾਜੀ।
ਬਿੱਲ ਆ ਬਿੱਲ
ਨੇ।
ਲੈ ਕੇ ਆਇਆ।
ਚਲੋ ਅਸੀਂ ਬਿਜਲੀ ਦਾ ਬਿੱਲ ਵੀ ਜ਼ਰੂਰ ਦਿਖਾਵਾਂਗੇ।
ਜਾਂ ਬਿੱਲ ਲੈ ਹਾਂਜੀ।
ਤੁਸੀਂ ਕੋਈ ਗੱਲ ਕਰਨੀ ਚਾਹੋਗੇ?
ਹੁਣ।
ਕਿਉਂਕਿ ਨੋਟਿਸ ਆ ਚੁੱਕੇ ਆ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ।
ਅਸੀਂ ਮੈਂ ਤਾਂ ਇਹੋ ਕਹਿਣਾ ਚਾਹੁੰਦੀ ਹਾਂ, ਇੱਕ ਤਾਂ ਡਾਕਟਰ ਅੰਬੇਦਕਰ ਨਗਰ ਦੀ ਸਾਡੇ ਇੱਥੇ ਮੂਰਤੀ ਲੱਗੀ ਆ ਤੇ ਦੂਜੇ ਡਾਕਟਰ ਅੰਬੇਦਕਰ ਨਗਰ ਦੇ ਨਾਂ ਤੇ ਮਹੱਲਾ ਆ ਹੈਗਾ ਆ, ਇਹ ਢਾਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਮੇਨ ਜੇ ਕੋਈ ਵੀ ਐਕਸ਼ਨ ਆਇਆ ਦੇਖ ਲਓ ਤੁਸੀਂ ਤੁਸੀਂ ਆਪ ਸਮਝਦਾਰ ਹੈਗੇ ਆ। ਡਾਕਟਰ ਮੇ ਅੰਬੇਦਕਰ ਨਗਰ ਦੇ ਨਾਂ ਦੇ ਤਾਂ ਮਹੱਲਾ ਹੀ ਆ, ਤਾਂ ਡਾਕਟਰ ਅੰਬੇਦਕਰ ਨਾਂ ਦੇ ਤੇ ਮੂਰਤੀ ਲੱਗੀ ਹੋਈ ਆ ਤੇ ਇੰਨੀ ਦੁਨੀਆ ਪਬਲਿਕ ਬਸਦੀ ਪਈ ਆ। ਮੇਨ ਪ੍ਰਧਾਨ ਮੰਤਰੀ।
ਪਰ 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 ਅਦਾਲਤ ਦੇ ਹੁਕਮ ਜਾਰੀ ਹੋਏ ਨੇ, ਅਦਾਲਤ ਸਰ ਉੱਪਰ, ਸਾਰਿਆਂ ਤੋਂ ਉੱਪਰ ਅਦਾਲਤ ਹੁੰਦੀ ਹੈ, ਜਿਹਦੇ ਹੁਕਮ ਜਦੋਂ ਆਉਂਦੇ ਨੇ ਉਹ ਸਾਰਿਆਂ ਨੂੰ ਮੰਨਣੇ ਪੈਂਦੇ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ
ਸਭ ਕੁਝ ਹੋ ਸਕਦਾ ਹੈ ਵਿੱਚ ਬਿਠਾ ਕੇ।
ਕਿਉਂਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ ਨਾ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਸੰਵਿਧਾਨਾਂ ਦੇ ਉੱਤੇ ਹੀ ਆਰਡਰ ਜਿਹੜੇ ਹੈਗੇ ਪਾਸ ਕੀਤੇ ਗਏ, ਨੋਟਿਸ ਜਾਰੀ ਹੋਏ ਨੇ।
ਸਭ ਕੁਝ ਜੀ ਹੋ ਸਕਦਾ ਆ, ਜੋ ਰ- ਬ- ਸਾਰੇ ਜਾਣੇ ਬਿੰਦੇ ਹੈਗੇ ਆ ਵਿੱਚ, ਪ੍ਰਧਾਨ ਮੰਤਰੀ ਜੋ ਬੈਠਣ ਦੇ ਆ ਨਾ, ਸਭ ਕੁਝ ਹੋ ਸਕਦਾ ਹੈਗਾ ਆ।
ਪ੍ਰਧਾਨ ਮੰਤਰੀ ਕਰੇ ਨਾ ਤਾਂ ਸਭ ਕੁਝ ਹੀ ਹੋ ਸਕਦਾ। ਪ੍ਰਧਾਨ ਮੰਤਰੀ ਸਾਨੂੰ ਜਾਂ ਜ਼ਹਿਰ ਦੇ ਦਿਓ
ਉਹਨਾਂ ਦੇ ਉੱਤੇ ਹੀ ਹੈਗੇ ਆ, ਉਹਨਾਂ ਨੇ ਹੀ ਸਾਨੂੰ ਇੰਨ ਮਕਾਨ ਬਣਾ ਕੇ ਦਿੱਤੇ ਹੈਗੇ ਆ ਨਾ, ਉਹਨਾਂ ਦੇ ਅਸੀਂ ਸਿਰ ਤੇ ਹੈਗੇ ਆ।
ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ।
ਸਭ ਕੁਝ ਉਹਨਾਂ ਦੇ ਸਿਰ ਤੇ ਹੀ ਆ, ਉਹਨਾਂ ਦੇ ਸਿਰ ਤੇ ਹੀ ਸਾਡਾ ਦੇਸ਼ ਚੱਲਦਾ ਪਿਆ ਆ ਤੇ
ਜੇ ਬਣਾ ਕੇ।
ਜਾਂ
ਬਿਲਕੁਲ ਬਿਲਕੁਲ ਬਿਲਕੁਲ।
ਉਨ- ਉਨ- ਸਾਡਾ ਦੇਸ਼ ਚਲਾਉਣ ਵਾਲੇ ਸਾਡੇ ਪ੍ਰਧਾਨ ਮੰਤਰੀ ਜੀ ਹੈਗੇ ਆ। ਸਾਨੂੰ ਆਪਣੇ ਪ੍ਰਧਾਨ ਮੰਤਰੀ ਤੇ ਪੂਰਾ ਭਰੋਸਾ ਆ, ਜੋ ਫੈਸਲਾ ਉਹ ਕਰਨਗੇ ਵਧੀਆ ਹੀ ਕਰਨਗੇ ਸਾਡੇ ਵਾਸਤੇ, ਗਰੀਬਾਂ ਵਾਸਤੇ।
ਸਾਡਾ
ਰਾਮ, ਮੇਰੀ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਅਸੀਂ ਬਹੁਤ ਗਰੀਬ ਆਦਮੀ ਹਾਂ। ਬੜੀ ਮੁਸ਼ਕਲ ਦੇ ਨਾਲ ਸਰਕਾਰ ਨੇ ਸਾਨੂੰ ਗ੍ਰਾਂਟ ਦਿੱਤੀ, ਸਾਡੀਆਂ ਛੱਤਾਂ ਪਾਈਆਂ ਸੀ ਤੇ ਅਸੀਂ ਝੁੱਗੀਆਂ ਲਾ ਕੇ ਬੈਠੇ ਹੀ ਚੋਂਦੇ ਸੀਗੇ ਸਾਡੇ ਮਕਾਨ। ਅਸੀਂ ਬਹੁਤ ਮੁਸ਼ਕਲ, ਮੇਰੇ ਤੇ ਸਿਰ ਤੇ ਸਾਈ ਵੀ ਨਹੀਂ ਸੀਗਾ ਤੇ ਬਹੁਤ ਮੁਸ਼ਕਲ ਦੇ ਨਾਲ ਘਰ ਬਣਾਏ ਆ। ਸਾਡੇ ਘਰ ਨਾ ਢਾਏ ਜਾਣ, ਘਰ ਸਾਡੇ ਸਾਡੇ ਸਿਰ ਤੇ ਛੱਤਾਂ ਰਹਿਣ ਦੇਣ ਬਸ।
बाहर आपके प्रधानमंत्री आवास योजना के तहत प्लेट लगी है, तो कितना आपको कर्ज दिया गया था प्रधानमंत्री योजना?
ਹਾਂਜੀ ਹਾਂਜੀ। ਸਾਨੂੰ ਇੱਕ ਲੱਖ ਪਝੱਤਰ ਹਜ਼ਾਰ।
अच्छा,
ਹਾਂਜੀ, ਬਾਕੀ ਵਿਆਜੂ ਚੁੱਕ ਕੇ ਲਗਾਇਆ ਜੀ।
कब कब दिया गया था आपको?
ਇਹ ਸਾਨੂੰ ਸਾਲ ਹੋ ਗਿਆ ਜੀ।
अच्छा,
ਹਾਂਜੀ, ਸਾਲ ਹੋ ਗਿਆ ਸਾਨੂੰ ਛੱਤ ਬਣਾਈ ਨੂੰ।
लेकिन अब पावरकॉम तो केस जीत चुकी है, वो कह रहे हैं कि हम अपना कब्जा लेने आएंगे, तो ऐसे में फिर क्या करेंगे आप?
ਦੇਖੋ ਜੀ, ਅ, ਇੱਕਦਮ ਤੇ ਇਹਨਾਂ ਨੇ ਸਾਨੂੰ ਦੱਸਿਆ, ਸਾਨੂੰ ਪਹਿਲੇ ਨਹੀਂ ਦੱਸਿਆ ਹੈਗਾ।
हम्म
ਤੇ ਜੀ ਉਹ ਜੇ ਸਾਨੂੰ ਇੱਥੋਂ ਉਠਾ ਲੈਣਾ ਚਾਹੁੰਦੇ ਆ ਤੇ ਸਾਨੂੰ ਘਰ, ਸਾਡੇ ਘਰ ਬਣਾਏ ਜਾਣ ਪਹਿਲੇ, ਸਾਨੂੰ ਜਗ੍ਹਾ ਦਿੱਤੀ ਜਾਵੇ, ਘਰ ਬਣਾ ਕੇ ਦਿੱਤੇ ਜਾਣ, ਜਿੱਥੋਂ ਵੀ ਅਸੀਂ ਇੱਥੋਂ ਸਮਾਨ ਚੱਕ ਕੇ ਉੱਥੇ ਰੱਖ ਰੱਖਣ ਵਾਲੇ ਬਣੀਏ।
हम्म हम्म हम्म
ਅਸੀਂ ਹੁਣ ਕਿੱਥੇ, ਅਸੀਂ ਤੇ ਰੋਡ ਤੇ ਵੀ ਨਹੀਂ ਰੱਖ ਸਕਦੇ ਸਮਾਨ।
हम्म
ਸਮਾਨ ਵੀ ਇੰਨਾ ਕਾਫੀ ਹੈਗਾ ਸਾਡਾ ਤੇ ਗਰੀਬ ਬੰਦੇ ਅਸੀਂ ਜੀ। ਸਾਡੀ ਤੇ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਸਾਡੀ ਬੇਨਤੀ ਸਵੀਕਾਰ ਕੀਤੀ ਜਾਵੇ ਔਰ ਪ੍ਰਧਾਨ ਮੰਤਰੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਸੁਣਵਾਈ ਹੋਈ ਜਾਏ। ਜੇ ਤੁਸੀਂ ਢਾਉਣੇ ਸੀਗੇ ਤਾਂ ਸਾਨੂੰ ਬਣਾ ਕੇ ਕਾਹਨੂੰ ਦਿੱਤੇ?
नहीं, अगर अब वो अब कब्जा लेने आएंगे या आपके घर जो हैं वो गिराए जाएंगे तो फिर क्या करेंगे आप?
ਇਹ ਅਸੀਂ ਵੀ ਨਾ ਸਿੱਧੀ ਬੈਠਣਾ, ਇਹ ਵੀ ਅਸੀਂ ਇੱਥੇ ਹੀ ਰਹਿਣਾ।
ਅਸੀਂ ਕੁਛ ਨਹੀਂ ਕਰ ਸਕਦੇ ਜੀ, ਫਿਰ ਵੀ ਅਸੀਂ ਇੱਥੇ ਹੀ ਬੈਠਾਂਗੇ। ਹਾਂਜੀ, ਫਿਰ ਵੀ ਅਸੀਂ ਇੱਥੇ ਹੀ ਰਵਾਂਗੇ, ਅਸੀਂ ਕਿਤੇ ਜਾ ਨਹੀਂ ਸਕਦੇ ਜੀ, ਕਿਉਂਕਿ ਸਾਡਾ ਕੋਈ ਹੋਰ ਟਿਕਾਣਾ ਨਹੀਂ ਹੈਗਾ।
हाँ जी,
ਹਾਂਜੀ।
तो संघर्ष करेंगे आप?
ਹਾਂਜੀ, ਸੰਘਰਸ਼ ਕਰਾਂਗੇ।
तो कैसे संघर्ष करेंगे?
ਸੰਘਰਸ਼ ਸਾਡੀਆਂ ਲਾਸ਼ਾਂ ਤੋਂ ਲੰਘਣੇ ਪਏਗਾ ਹੁਣ।
ਤਾਂ ਬਿਲਕੁਲ ਇਸ ਵੇਲੇ ਇਹਨਾਂ ਲੋਕਾਂ ਵੱਲੋਂ ਜਿਹੜਾ ਸ਼ਖਸ, ਯਾਨੀ ਕਿ ਮੈਂ ਗੱਲ ਕਰ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਜਿਹੜੇ ਸ਼ਖਸ ਨੇ ਇਹਨਾਂ ਨੂੰ ਪੈਸਾ ਦਿੱਤਾ, ਸਿਰ ਕੱਜਣ ਵਾਸਤੇ ਛੱਤ ਦਿੱਤੀ, ਉਹੀ ਲੋਕ ਹੁਣ ਪ੍ਰਧਾਨ ਮੰਤਰੀ ਅੱਗੇ ਗੁਹਾਰ ਲਗਾ ਰਹੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਸਾਡੀ ਦਰਖਾਸਤ ਸੁਣਨ, ਸਾਡੇ ਉੱਤੇ ਫੈਸਲਾ ਲੈਣ, ਕਿਉਂਕਿ ਅੰਬੇਡਕਰ ਨਗਰ ਦੇ ਵਿੱਚ ਇਸ ਵੇਲੇ ਟਾਈਮ ਬਹੁਤ ਭਾਰੀ ਚੱਲ ਰਿਹਾ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ।
ਸਾਨੂੰ ਨਾ।
ਇਸੇ ਕਰਕੇ ਅਸੀਂ ਇੱਥੇ ਪੁੱਜੇ ਸੀ ਗਰਾਊਂਡ ਜ਼ੀਰੋ ਤੇ ਅੰਬੇਡਕਰ ਨਗਰ ਦੇ ਵਿੱਚ, ਤਾਂ ਜੋ ਇਹਨਾਂ ਦੀ ਗੁਹਾਰ ਜਿਹੜੀ ਹੈਗੀ ਆ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚਾਈ ਜਾਵੇ, ਤਾਂ ਜੋ ਇਹਨਾਂ ਦੇ ਘਰ ਜਿਹੜੇ ਹੈਗੇ ਉਹ ਬਚਾਏ ਜਾ ਸਕਣ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera tv, jalandhar.